ਦੇ ਨੀ ਸੁਨੇਹਾ ਮੈਨੂੰ ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ, ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ, ਘੜੀ ਮੁੜੀ ਕਰਦੇ ਸਵਾਲ
ਨੀ।
ਦੱਸ ਨੀ ਹਵਾਏ ਕੋਈ, ਦੇ ਨੀ ਸੁਨੇਹਾ ਮੈਨੂੰ ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ
ਗਿਆ ਮੇਰਾ ਲਾਲ ਨੀ।
ਓ ਝਿੜਕਾਂ ਨਾ ਮਾਰ ਸਮਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਅਜੀਤ ਤੇ ਜੁਝਾਰ ਦੀ। ਛੋਟੇ ਸਾਹਿਬਜ਼ਾਦੇ ਦਾਦੀ ਮਾਂ ਨੂੰ ਪੁੱਛਦੇ ਨੇ ਆਪਣੇ ਵੱਡੇ ਭਰਾਵਾਂ ਬਾਰੇ ਕਿ ਉਹ ਕਦੋਂ ਆਉਣਗੇ, ਉਹ ਕਿੱਥੇ ਨੇ। ਉਹਨਾਂ ਬਾਰੇ ਸਵਾਲ ਬਾਰ-ਬਾਰ ਕਰਦੇ ਨੇ ਮਾਤਾ ਜੀ ਨੂੰ। ਤੇ ਇਹ ਮਾਤਾ ਜੀ ਦੇ ਮਨ ਦੇ ਜਿਹੜੇ ਖਿਆਲ ਨੇ ਪਿਆਰਿਓ, ਇਹ ਕਵੀ ਨੇ ਕਲਮਬੱਧ ਕੀਤੇ ਨੇ। ਝਿੜਕਾਂ ਨਾ ਮਾਰ ਸਮਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ।
ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਅਜੀਤ ਤੇ ਜੁਝਾਰ ਦੀ, ਗੱਲ ਕਰ ਅਜੀਤ ਤੇ ਜੁਝਾਰ
ਦੀ।
ਓ ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੁੱਠੀ ਹੌਸਲਾ ਦੇ, ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੁੱਠੀ ਹੌਸਲਾ ਦੇ। ਗੱਲੀ ਬਾਤੀ ਰਹੀਆਂ ਮੈਂ ਟਾਲ ਨੀ, ਗੱਲੀ ਬਾਤੀ ਰਹੀਆਂ ਮੈਂ ਟਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ
ਗਿਆ ਮੇਰਾ ਲਾਲ ਨੀ।
ਉਹ ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕ ਦੇ ਕੇ, ਵੱਡੇ ਵੀਰੇ ਆਪੇ ਲੱਭ ਲੈਣਗੇ, ਵੱਡੇ ਵੀਰੇ
ਆਪੇ ਲੱਭ ਲੈਣਗੇ।
ਆਉਣਗੇ ਜ਼ਰੂਰ ਸਾਨੂੰ, ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਉਹ ਕਦ ਰਹਿਣਗੇ, ਸਾਡੇ ਤੋਂ ਬਿਨਾਂ ਉਹ ਕਦ ਰਹਿਣਗੇ। ਦੂਰ ਦੂਰ ਤੱਕ ਰਹੇ, ਪਿੱਛੇ ਮੁੜ ਦੇਖਦੇ ਸੀ, ਤੁਰੇ ਆਉਂਦੇ ਦੋਵੇਂ ਮੇਰੇ ਨਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਉਹ ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ ਕੱਲ ਤੱਕ ਸਾਰੇ ਮਿਲ ਜਾਵਾਂਗੇ, ਕੱਲ ਤੱਕ ਸਾਰੇ ਮਿਲ ਜਾਵਾਂਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਵਾਂਗੇ, ਰੁੱਸ ਰੁੱਸ
ਸਭ ਨੂੰ ਸਤਾਵਾਂਗੇ।
ਇੱਕ ਹੀ ਪਹਿਲਾਂ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ। ਇੱਕ ਹੀ ਪਹਿਲਾਂ ਗੱਲ
ਹੋਈ,
ਭੁੱਲ ਗਏ ਉਹ ਛੋਟਿਆਂ ਨੂੰ। ਬੋਲਣਾ ਨੀ ਅਸੀਂ ਕਿਸੇ ਨਾਲ ਨੀ, ਕਿੱਧਰ ਗਿਆ ਮੇਰਾ ਲਾਲ
ਨੀ।
ਉਹ ਦੱਸ ਨੀ ਹਵਾਏ ਕੋਈ, ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ
ਨੀ।
ਕਿੱਧਰ
ਗਿਆ ਮੇਰਾ ਲਾਲ ਨੀ।
ਉਹ ਦੇਵਾਂ ਕੀ ਜਵਾਬ ਮੈਨੂੰ, ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ, ਘੜੀ ਮੁੜੀ ਕਰਦੇ ਸਵਾਲ
ਨੀ।
ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ
ਮੇਰਾ ਲਾਲ ਨੀ।
ਧੰਨ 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 ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਸੀਤ ਹਵਾਵਾਂ ਨਾਲ ਗੱਲਾਂ ਗੱਲਾਂ। ਸੂਬੇ ਸਰਹੰਦ ਨੇ ਬੜੇ ਯਤਨ ਕੀਤੇ ਛੋਟੇ ਸਾਹਿਬਜ਼ਾਦਿਆਂ ਨੂੰ ਭਰਮਾਉਣ ਦੇ। ਪਹਿਲੇ ਦਿਨ ਕਚਹਿਰੀ ਲੱਗੀ, ਦੂਸਰੇ ਦਿਨ ਫਿਰ, ਪਰ ਉਹ ਗੁਰੂ ਕੇ ਲਾਲ।